ਤੁਹਾਡੇ ਕੋਲ, ਜਿਨ੍ਹਾਂ ਕੋਲ ਹੈ ਨਹੀਂ, ਹੱਥ ਖੜੇ ਕਰੋ। ਜ਼ਿਆਦੇ ਹੈਗੇ। ਜਿਨ੍ਹਾਂ ਕੋਲੇ ਕਨੈਕਸ਼ਨ ਹੈ ਨਹੀਂ, ਪਹਿਲੇ ਹਫ਼ਤੇ ਵਿੱਚ ਸਾਰਿਆਂ ਨੂੰ ਇੱਕ ਇੱਕ ਟਿਊਬਵੈੱਲ ਕਨੈਕਸ਼ਨ ਮਿਲ ਜੂਗਾ। ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ 10 ਸਾਲ 'ਚ ਕਿਸ ਨੂੰ ਟਿਊਬਵੈੱਲ ਕਨੈਕਸ਼ਨ ਮਿਲਿਆ? ਅੱਜ 15-15 ਲੱਖ ਲੱਗਦਾ ਨਾ, ਸਾਲ ਕੁ ਉਡੀਕ ਲਓ, ਐਵੇਂ ਨਾ 15 ਲੱਖ ਖਰਾਬ ਕਰ ਲਿਓ। ਪਹਿਲੇ ਵੀ ਜਿੰਨੇ ਟਿਊਬਵੈੱਲ ਕਨੈਕਸ਼ਨ ਅਕਾਲੀ ਦਲ ਨੇ ਦਿੱਤੇ ਆ, ਹੁਣ ਵੀ ਸਾਰੇ ਹਰ ਕਿਸਾਨ ਕੋਲੇ ਆਪਣਾ ਇੱਕ ਟਿਊਬਵੈੱਲ ਕਨੈਕਸ਼ਨ ਹੋਊਗਾ। ਦੂਜੀ ਗੱਲ ਜਿਹੜੀ ਮੈਂ ਕਰਨ ਲੱਗਿਆ, ਮੈਂ ਪਹਿਲੇ ਵੀ ਐਲਾਨ ਕੀਤਾ ਸੀ, ਆਪਣੇ ਪੰਜਾਬ ਵਿੱਚੋਂ ਦਰਿਆ ਟੱਪਦੇ ਆ, ਪਰ ਕਿਤੇ ਕਿਤੇ ਹੜ੍ਹ ਇੰਨੇ ਭੈੜੇ ਆ ਜਾਂਦੇ ਆ ਕਿ ਤਬਾਹ ਹੋ ਜਾਂਦੀ ਹੈ। ਸਾਰੇ ਬੰਦ ਪੱਕੇ ਕੀਤੇ ਜਾਣਗੇ, ਜਿਵੇਂ ਡੈਮ ਬਣਦੇ ਆ, ਪੱਕੇ ਰੱਖਣਾ ਜਾਂਦੇ ਆ। ਮੇਰਾ ਪਹਿਲਾ ਪ੍ਰਾਇਰਟੀ ਹੋਊਗਾ, ਪਹਿਲੇ ਸਾਲ ਡੇਢ ਸਾਲ ਦੇ ਅੰਦਰ ਸਾਰੇ ਦਰਿਆ ਪਹਾੜਾਂ ਤੋਂ ਲੈ ਕੇ ਪਾਕਿਸਤਾਨ ਦੇ ਬਾਰਡਰ ਤੱਕ ਐ ਜਿਹਾ ਪੱਕਾ ਇੰਤਜ਼ਾਮ ਕੀਤਾ ਜਾਊਗਾ ਸੀ ਕੰਕਰੀਟ ਦਾ, ਕਿਉਂਕਿ ਨਵੀਂ ਟੈਕਨੋਲੋਜੀ ਆ ਗਈ ਕਿ ਤੁਹਾਨੂੰ ਅੱਗੇ ਤੋਂ ਹੜ੍ਹ ਦਾ ਕਰਕੇ ਨੁਕਸਾਨ ਨਾ ਹੋਵੇ। ਜਿੱਥੇ ਪਾਈਪ ਸਿਸਟਮ ਰਾਹੀਂ ਪਾਣੀ ਵੀ, ਕਈ ਕਈ ਇਲਾਕਿਆਂ ਵਿੱਚ ਪਾਈਪਾਂ ਰਾਹੀਂ ਪਾਣੀ ਲਿਜਾ ਕੇ ਖੇਤੀ ਦਾ ਕੰਮ ਹੁੰਦਾ ਹੈ, ਉਹਦੇ ਤੇ ਬਹੁਤ ਜ਼ਿਆਦਾ ਪੈਸਾ ਦਿੱਤਾ ਜਾਊਗਾ। ਜਿਹੜੇ ਤੁਹਾਡੀਆਂ ਬਹੁਤ ਬਾਰਡਰ ਦੇ ਲੋਕ ਹੈ, ਸਰਕਾਰੀ ਜ਼ਮੀਨਾਂ ਤੇ ਬੈਠੇ ਹੈ, ਉਹਨਾਂ ਦੀ ਨਾ ਜ਼ਮੀਨ ਨਹੀਂ ਹੈ, ਪਰ ਵਾਹ ਰਿਹਾ, ਕੋਈ 50 ਸਾਲ ਦਾ ਵਾਹ ਰਿਹਾ, ਕੋਈ 70 ਸਾਲ ਦਾ ਵਾਹ ਰਿਹਾ, ਉਹ ਸਾਰੀ ਮਾਲਕੀਅਤ ਉਹਨਾਂ ਨੂੰ ਦਿੱਤੀ ਜਾਊਗੀ ਜਿਹੜਾ ਪੁਰਾਣੇ ਆਪਣੀਆਂ ਜ਼ਮੀਨਾਂ ਵਾਹ ਰਿਹਾ ਹੈ। ਇੱਕ ਆਪਣੇ ਜ਼ਮੀਨਾਂ ਦੇ ਸਾਂਝੇ ਖਾਤੇ ਹੈ, ਆਪਣੀ ਸਰਕਾਰ ਆਉਣ ਤੇ ਮੁਫਤ ਤਕਸੀਮ ਕਰਾਏ ਜਾਣਗੇ ਸਾਰਾ, ਹਰ ਬੰਦੇ ਨੂੰ ਪਤਾ ਹੋਏ ਕਿ ਮੇਰਾ ਕੀ ਹੈ। ਆ ਝਗੜੇ 90% ਝਗੜੇ ਰੁਕ ਜਾਣਗੇ ਜੇ ਆ ਕੰਮ ਕੀਤਾ ਜਾਏ ਤੇ ਉਹ ਅਸੀਂ ਕਰਾਂਗੇ।
ਸਾਡਾ ਸੀਐਮ।
ਦੂਜੀ ਗੱਲ ਮੈਂ ਗਰੀਬ ਭਰਾਵਾਂ ਨੂੰ ਦੱਸਣਾ ਚਾਹਣਾ ਹੈ, ਫਿਰ ਤੋਂ ਅਸੀਂ 4 ਰੁਪਏ ਕਿਲੋ ਆਟਾ ਤੇ 20 ਰੁਪਏ ਕਿਲੋ ਦਾਲ ਦੀ ਸਕੀਮ ਪਹਿਲੇ ਹੀ ਦਿਨ ਫਿਰ ਤੋਂ ਸ਼ੁਰੂ ਕਰ ਦਾਂਗੇ ਬੀਬੀਆਂ ਵਾਸਤੇ, ਤੁਹਾਨੂੰ ਕਿਸੇ ਦੀ ਕਮੀ ਨਾ ਹੋਏ। ਗਰੀਬ ਬੱਚਿਆਂ ਦੀ ਸ਼ਾਦੀ ਵਾਸਤੇ ਤੁਸੀਂ ਦੇਖ ਲਓ, ਕਹਿੰਦੇ ਸੀ 51,000, ਅੱਜ ਤੱਕ 51,000 ਨਹੀਂ ਦਿੱਤਾ। ਆ ਜਾਂਦੇ ਹੋ ਅਕਾਲੀ ਦਲ ਦੀ ਸਰਕਾਰ, 1 ਲੱਖ ਰੁਪਇਆ ਸ਼ਾਦੀ ਵਾਸਤੇ, ਗਰੀਬ ਦੀ ਬੱਚੀ ਸ਼ਾਦੀ ਵਾਸਤੇ ਦਿੱਤਾ ਜਾਊਗਾ। ਓਲਡ ਏਜ ਪੈਨਸ਼ਨ 3100 ਰੁਪਇਆ ਕੀਤੀ ਜਾਂ ਬਜ਼ੁਰਗਾਂ ਦੀ ਪੈਨਸ਼ਨ 3100 ਰੁਪਇਆ ਕੀਤੀ ਜਾਊਗੀ।
ਮੈਂ ਇੱਕ ਨੌਜਵਾਨਾਂ ਵਾਸਤੇ ਮੈਂ ਕਹਿਣਾ ਚਾਹਣਾ, ਮੇਰੀ ਗੱਲ ਨੋਟ ਕਰ ਲਓ। ਆਪਣੇ ਨੌਜਵਾਨ ਕੋਈ ਅਮਰੀਕਾ ਜਾ ਰਿਹਾ, ਕੈਨੇਡਾ ਕਰ ਰਿਹਾ, ਉੱਥੇ ਜਾ ਕੇ ਦਿਹਾੜੀਆਂ ਕਰ ਰਹੇ ਹੈ, ਇੱਥੇ 30-30 ਲੱਖ ਰੁਪਏ ਟਿਕਟਾਂ ਦਿੰਦੇ ਆ। ਉਹਨਾਂ ਵਾਸਤੇ ਮੈਂ ਦੱਸਣਾ ਚਾਹਣਾ, ਜਿਹੜਾ ਵੀ ਨੌਜਵਾਨ ਕੋਈ ਆਪਣਾ ਕਿੱਤਾ ਕਰਨਾ ਚਾਹੂਗਾ, ਭਾਵੇਂ ਕੋਈ ਲੜਕੀ ਹੈ, ਕੋਈ ਲੜਕਾ ਹੈ, 10 ਲੱਖ ਰੁਪਇਆ ਲੋਨ ਪੰਜਾਬ ਸਰਕਾਰ ਦੇਗੀ, ਉਹਦਾ ਕੋਈ ਵਿਆਜ ਨਹੀਂ ਹੋਊਗਾ। ਉਹ ਪੈਸਾ ਵੀ ਤੁਹਾਨੂੰ 10 ਸਾਲਾਂ 'ਚ ਮੋੜਨਾ ਪਊਗਾ ਆਪਣੇ ਉਸ ਕੰਮ 'ਚ ਕਮਾ ਕੇ, ਪਰ ਤੁਹਾਨੂੰ ਲੋਨ ਦਿੱਤਾ ਜਾਊਗਾ। ਕਿਸੇ ਨੇ ਡੇਅਰੀ ਦਾ ਕੰਮ ਕਰਨਾ, ਕਿਸੇ ਨੇ ਬੱਕਰੀਆਂ ਪਾਲਣੀਆਂ, ਕਿਸੇ ਬੇਟੀ ਨੇ ਕੋਈ ਦੁਕਾਨ ਖੋਲ੍ਹਣੀ ਹੈ, ਤੁਹਾਨੂੰ ਕਿਤੇ ਬੈਂਕ ਜਾਂ ਕਿਤੇ ਜਾਣ ਦੀ ਲੋੜ ਨਹੀਂ, ਅਸੀਂ ਦੇਵਾਂਗੇ, ਵਿਆਜ ਅਸੀਂ ਭਰਾਂਗੇ ਬੈਂਕਾਂ ਦਾ। ਪਰ ਆਪਣੇ ਬੱਚਿਆਂ ਨੂੰ ਮੈਂ ਚਾਹਣਾ ਕਿ ਆਪਣੇ ਪੈਰਾਂ ਤੇ ਖੜੇ ਹੋਣ। ਜਿਹੜੇ ਆਪਣੇ ਪਿੰਡਾਂ ਦੇ ਲੋਕ ਹੈ, ਬੱਚੇ ਹੈ, ਮੈਂ ਦੇਖਿਆ 10ਵੀਂ ਦੇ ਬਾਅਦ ਪੜ੍ਹਦੇ ਨਹੀਂ ਹੈ। ਵੱਡੇ ਬਾਦਲ ਸਾਹਿਬ ਨੇ ਅਸਕੀ ਮੈਰੀਟੋਰੀਅਸ ਸਕੂਲ ਬਣਾਏ, ਮੈਨੂੰ ਲੱਗਦਾ ਤੁਹਾਡੇ ਹਲਕੇ 'ਚ ਵੀ ਹੈ। ਹਰ ਅਸੈਂਬਲੀ ਹਲਕੇ ਵਿੱਚ ਇੱਕ ਮੈਰੀਟੋਰੀਅਸ ਸਕੂਲ ਹੋਊਗਾ। ਜਿਹੜੇ ਸਰਕਾਰੀ ਸਕੂਲਾਂ ਦੇ ਉਸ ਹਲਕੇ ਦੇ ਬੱਚੇ ਜਿਹੜੇ 80% ਨੰਬਰ ਲੈ ਕੇ ਜਾਣਗੇ, ਉਹਨਾਂ ਨੂੰ ਉਹ ਸਕੂਲ ਵਿੱਚ ਰੱਖਿਆ ਜਾਊਗਾ। ਉੱਥੇ ਉਹਨਾਂ ਨੂੰ ਮੈਡੀਕਲ ਦੀ, ਨਾਨ ਮੈਡੀਕਲ ਦੀ, ਇੰਜੀਨੀਅਰਿੰਗ ਦੀ ਪੜ੍ਹਾਈ ਮੁਫਤ ਕਰਾਈ ਜਾਊਗੀ। ਤੇ ਉਹਦੇ ਬਾਅਦ
ਬੋਲੇ ਸੋ ਨਿਹਾਲ।
ਉਹਦੇ ਬਾਅਦ ਜਿੰਨੀਆਂ ਯੂਨੀਵਰਸਿਟੀਆਂ ਪੰਜਾਬ ਪ੍ਰਾਈਵੇਟ ਹੈ ਜਾਂ ਸਰਕਾਰੀ ਹੈ, 50% ਸੀਟਾਂ ਰਿਜ਼ਰਵ ਕੀਤੀਆਂ ਜਾਣਗੀਆਂ ਉਹ ਸਰਕਾਰੀ ਸਕੂਲ ਦੇ ਬੱਚਿਆਂ ਵਾਸਤੇ ਜਿਹੜੇ ਮੈਰਿਟੋਰੀਅਸ ਬਣ ਗਏ। ਜੇ ਉਹਨਾਂ ਨੇ ਇੰਜੀਨੀਅਰ ਬਣਨਾ, ਡਾਕਟਰ ਬਣਨਾ ਹੈ, ਉਹਦਾ ਵੀ ਖਰਚਾ ਸਰਕਾਰ ਚੱਕੂਗੀ, ਤੁਹਾਨੂੰ ਇੱਕ ਵੀ ਰੁਪਿਆ ਨਹੀਂ ਦੇਣ ਦੀ ਲੋੜ ਹੈ।
ਸਾਡਾ ਸੀਐਮ।
ਪੰਜਾਬ ਤਾਂ ਤਰੱਕੀ ਕਰੂਗਾ, ਪੰਜਾਬ ਤਾਂ ਤਰੱਕੀ ਕਰੂਗਾ ਜੇ ਆਪਾਂ ਆਪਣੇ ਬੱਚਿਆਂ ਨੂੰ ਸਹੀ ਪੜ੍ਹਾਈ ਦੇ ਦਈਏ। ਮੈਂ ਤੁਹਾਨੂੰ ਗਰੀਬ ਦਾ ਬੱਚਾ ਡਾਕਟਰ ਬਣਾ ਕੇ ਦਿਖਾਊਂਗਾ ਜਿਹੜਾ ਅੱਜ ਨਹੀਂ ਬਣ ਸਕਦਾ, ਕਿਉਂਕਿ ਅਸੀਂ ਹਰ ਜ਼ਿਲ੍ਹੇ ਵਿੱਚ ਇੱਕ ਮੈਡੀਕਲ ਕਾਲਜ ਹੋਊਗਾ, ਇੱਕ ਵੈਟਰਨਰੀ ਕਾਲਜ, ਪਸ਼ੂਆਂ ਦਾ ਕਾਲਜ ਹੁੰਦਾ ਤੇ ਉਹਨਾਂ ਦੀ ਬਿਮਾਰੀਆਂ ਦਾ ਡਾਕਟਰ ਬਣਦੇ ਆ, ਤੇ ਇੱਕ ਸਕਿੱਲ ਯੂਨੀਵਰਸਿਟੀ ਹਰ ਜ਼ਿਲ੍ਹੇ 'ਚ ਹੋਊਗੀ। ਮਤਲਬ ਕੀ ਹੈ ਮੇਰਾ?
ਕਿ ਮੈਂ ਬੱਚਿਆਂ ਨੂੰ ਆਪਣੇ ਪੈਰਾਂ ਤੇ ਖੜੇ ਕਰਾਂ। ਕੱਲੇ ਬੀਏ ਦੀ ਪੜ੍ਹਾਈ ਕਰਕੇ ਨਹੀਂ ਬੱਚੇ ਖੜੇ ਹੋ ਸਕਦੇ। ਜੇ ਵੈਟਰਨਰੀ ਕਾਲਜ ਜਾਣਗੇ, ਮੈਡੀਕਲ ਕਾਲਜ ਜਾਣਗੇ, ਇੰਜੀਨੀਅਰਿੰਗ ਕਾਲਜ ਜਾਣਗੇ ਤੇ ਉਹਨਾਂ ਨੂੰ ਨੌਕਰੀ ਛੇਤੀ ਮਿਲ ਜੂਗੀ। ਇੱਕ ਅਸੀਂ ਸਕਿੱਲ ਯੂਨੀਵਰਸਿਟੀ, ਜਿਵੇਂ ਵੱਡੇ ਬਾਦਲ ਸਾਹਿਬ ਨੇ L&T ਨਾਲ ਕਰਕੇ ਅਸੀਂ ਉੱਥੇ ਖੋਲ੍ਹਿਆ ਸੀ ਬਠਿੰਡੇ ਜ਼ਿਲ੍ਹੇ, ਇਲੈਕਟ੍ਰੀਸ਼ੀਅਨ ਬਣਨ ਦੀ, ਪਲੰਬਰ ਬਣਨ ਦੀ, ਆਪਣੇ ਹੋਰ ਕੰਮਾਂ ਦੀ। ਟਾਟਾ ਨੇ ਨਾਲ ਅਸੀਂ ਬਣਾਇਆ ਸੀ, ਮਕੈਨਿਕ ਬਣਨ ਦੀ ਟ੍ਰੇਨਿੰਗ ਦਿੰਦੇ ਸੀ। ਮੈਂ ਚਾਹੁੰਦਾ ਜੇ ਆਪਣੇ ਬੱਚੇ ਬਾਹਰ ਵੀ ਜਾਣ, ਉਹਨਾਂ ਕੋਲੇ ਸਰਟੀਫਿਕੇਟ ਹੋਏ ਕਿ ਨਾਲ ਦੇ ਨਾਲ ਉਹਨਾਂ ਨੂੰ ਨੌਕਰੀਆਂ ਮਿਲ ਸਕਣ। ਮੇਰੀ ਸੋਚ ਇੱਕੋ ਇੱਕ ਹੈ ਕਿ ਪੰਜਾਬ ਨੂੰ ਆਪਣੇ ਪੈਰਾਂ ਤੇ ਖੜਾ ਕਰਨਾ ਹੈ। ਐਵੇਂ ਹੀ ਲੋਕ ਉੱਥੇ ਜਾ ਕੇ ਬਾਹਰ ਉੱਥੇ ਦੂਜੇ ਕੰਮ ਕਰਨ, ਬੜਾ ਦੁੱਖ ਲੱਗਦਾ ਹੈ ਜਿਹੜੇ ਆਪਣੇ ਨੌਜਵਾਨ ਪੈਸੇ ਦੇ ਕੇ ਬਾਹਰ ਜਾਂਦੇ ਆ। ਮੇਰਾ ਨਿਸ਼ਾਨਾ ਇੱਕੋ ਇੱਕ ਹੈ ਕਿ ਆਪਣੇ ਬੱਚੇ ਇੱਥੇ ਹੀ ਰਹਿਣ। ਅੱਜ ਇਹ ਤੁਹਾਡੇ ਨਾਲ ਥੀਨ ਡੈਮ ਹੈ। ਥੀਨ ਡੈਮ ਉੱਤੇ ਅਸੀਂ ਇੰਡੀਆ ਦਾ ਨਹੀਂ, ਵਰਲਡ ਦਾ ਸਭ ਤੋਂ ਵੱਡਾ ਟੂਰਿਜ਼ਮ ਦਾ ਹੱਬ ਬਣਾਉਣ ਲੱਗੇ ਹਾਂ। ਮੈਨੂੰ ਲੱਗਦਾ ਕਈ ਹਜ਼ਾਰ ਬੱਚੇ ਇੱਥੇ ਹੀ ਨੌਕਰੀ ਲੱਗਣ ਲੱਗ ਜਾਣਗੇ। ਤੇ ਅਸੀਂ ਕਾਨੂੰਨ ਲੈ ਕੇ ਆਵਾਂਗੇ ਕਿ ਜਿਹੜੇ ਇੰਡਸਟਰੀ ਨੇ ਇੱਥੇ ਇੰਡਸਟਰੀ ਲਾਉਣੀ ਹੈ ਪੰਜਾਬ, ਜਿਹਨੇ ਸਾਤੋਂ ਕੋਈ ਸਹੂਲਤ ਲੈਣੀ ਹੈ, ਸਹੂਲਤ ਤਾਂ ਦਿੱਤੀ ਜਾਊਗੀ ਜੇ 75% ਜਿਹੜੇ ਮੁਲਾਜ਼ਮ ਹੈ ਉਹ ਪੰਜਾਬ ਦੇ ਹੋਣਗੇ ਤਾਂ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਸਰਕਾਰੀ ਨੌਕਰੀਆਂ 'ਚ ਫਿਰ ਤੋਂ ਕਾਨੂੰਨ ਲਿਆਂਦਾ ਜਾਊਗਾ। ਸਰਕਾਰੀ ਨੌਕਰੀਆਂ ਦਾ ਫਿਰ ਤੋਂ ਕਾਨੂੰਨ ਦਿੱਤਾ ਜਾਊਗਾ ਕਿ ਸਰਕਾਰੀ ਨੌਕਰੀ ਇਕੱਲੇ ਪੰਜਾਬ ਦੇ ਲੋਕਾਂ ਵਾਸਤੇ ਹੋਊਗੀ ਕਿ ਬਾਹਰਲਿਆਂ ਦੀ ਨਹੀਂ, ਜਿਵੇਂ ਝਾੜੂ ਵਾਲਿਆਂ ਨੇ ਕੀਤਾ ਹੈ। ਖੇਡਾਂ ਵਾਸਤੇ ਵਰਲਡ ਕੱਪ ਕਬੱਡੀ ਫਿਰ ਤੋਂ ਸ਼ੁਰੂ ਕਰਾਂਗੇ ਜੀ। ਵਰਲਡ ਕੱਪ ਕਬੱਡੀ ਫਿਰ ਤੋਂ ਕਰੋੜਾਂ ਦੀ ਕਬੱਡੀ ਬਣਾਵਾਂਗੇ। ਕੱਲੇ ਕਬੱਡੀ ਨਹੀਂ, ਪਸ਼ੂ ਮੇਲੇ ਵੀ ਸ਼ੁਰੂ ਕਰਾਵਾਂਗੇ। ਪਸ਼ੂ ਮੇਲਿਆਂ ਤੇ ਵੀ ਇਨਾਮ ਰੱਖਾਂਗੇ। ਇੱਕ ਮਾਰਵਾੜੀ ਘੋੜਿਆਂ ਦੇ ਰੇਸ ਕੋਰਸ ਖੋਲਾਂਗੇ, ਜਿੱਥੇ ਇਨਾਮ ਰੱਖਿਆ ਜਾਏ। ਆਪਣੇ ਜਿਹੜੇ ਕਈ ਕਬੂਤਰਾਂ ਦੀ ਬਾਜ਼ੀਆਂ ਵੀ ਲਾਉਂਦੇ ਆ, ਉਹ ਵੀ ਸਰਕਾਰੀ ਤੌਰ ਤੇ ਕਰੋੜਾਂ ਦਾ ਇਨਾਮ ਰੱਖਾਂਗੇ। ਮੇਰਾ ਮਤਲਬ ਕੀ ਹੈ ਕਿ ਆ ਜਿਹੜੀ ਪੰਜਾਬ ਦੀ ਵਿਰਾਸਤ ਹੈ, ਜਿਹੜੇ ਆਪਣੇ ਪਿੰਡਾਂ ਦੇ ਕਿੱਤੇ ਹੈ, ਉਹਨਾਂ ਨੂੰ ਅੱਗੇ ਵਧਾਇਆ ਜਾਏ। ਕੁਸ਼ਤੀ ਦਾ ਵੀ ਵਰਲਡ ਕੱਪ ਕਰਾਇਆ ਕਰਾਂਗੇ। ਕੁਸ਼ਤੀ ਭਲਵਾਨੀ ਯਾਦ ਆ, ਪੁਰਾਣੀ ਭਲਵਾਨੀ ਕੁਸ਼ਤੀ ਹੁੰਦੀ ਸੀ, ਉਹ ਕੁਸ਼ਤੀ ਦੇ ਵੀ ਜਿਵੇਂ ਮਾਹੌਲ, ਉਹੀ ਵਾਪਸ ਖੁਸ਼ੀਆਂ ਵਾਲਾ ਮਾਹੌਲ ਲੈ ਕੇ ਆਵਾਂਗੇ ਜਿਹੜਾ 10 ਸਾਲ ਪਹਿਲੇ ਹੁੰਦਾ ਸੀ।
ਮੈਂ ਇੱਕ ਗੱਲ ਬੜਾ ਕਲੀਅਰ ਹੈ, ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਜਾਨ ਹੈ, ਸ਼੍ਰੋਮਣੀ ਅਕਾਲੀ ਦਲ ਖਾਲਸਾ ਪੰਥ ਦੀ ਜਾਨ ਹੈ, ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਵਾਸਤੇ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ, ਪੰਜਾਬ ਵਿੱਚ ਭਾਈਚਾਰਕ ਸਾਂਝ ਰਹੂਗੀ, ਤਾਂ ਹੀ ਪੰਜਾਬ ਤਰੱਕੀ ਕਰੂਗਾ। ਕਿਸੇ ਹਾਲਤ ਵਿੱਚ ਸ਼੍ਰੋਮਣੀ ਅਕਾਲੀ ਦਲ ਪੰਜਾਬ ਵਿੱਚ ਅਮਨ ਸ਼ਾਂਤੀ ਭੰਗ ਨਹੀਂ ਹੋਣ ਦਊਗਾ। ਮੈਂ ਅੱਜ ਐਲਾਨ ਕਰਦਾ, ਮੈਂ ਤੁਹਾਨੂੰ ਦੱਸ ਦੇਣਾ, ਇੱਕ ਗੈਂਗਸਟਰ ਨਹੀਂ ਰਹਿਣ ਦਊਂਗਾ ਮੈਂ ਪੰਜਾਬ 'ਚ, ਇੱਕ ਗੈਂਗਸਟਰ ਨਹੀਂ ਰਹਿਣ ਦਊਂਗਾ। ਜਿਹੜੇ ਆਪਣੇ ਆਪ ਨੂੰ ਗੈਂਗਸਟਰ ਸਮਝਦੇ ਆ, ਉਹਨਾਂ ਦੇ ਸਾਰੇ ਘਰ, ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਸਾਰੀਆਂ ਸਰਕਾਰੀ ਕੁਰਕੀ ਕਰਕੇ ਕਬਜ਼ਾ ਕਰਕੇ ਲੈ ਕੇ ਦੇਵਾਂਗੇ ਤੇ ਕਾਨੂੰਨ ਬਣਾਵਾਂਗੇ ਕਿ 10 ਸਾਲ ਉਹਨਾਂ ਦੀ ਬੇਲ ਨਾ ਹੋਏ, ਜਿਹੜਾ ਲੋਕਾਂ ਨੂੰ ਅੱਜ ਤੰਗ ਕਰ ਲਿਆ ਹੈ। ਉਵੇਂ ਹੀ ਡਰੱਗ ਵੇਚਣ ਵਾਲੇ ਹਟਦੇ ਹੀ ਨਹੀਂ, ਇੰਨਾ ਵੱਡਾ ਨੁਕਸਾਨ ਪੰਜਾਬ ਦੀ ਜਵਾਨੀ ਦਾ ਕਰਦਾ, ਉਹਨਾਂ ਦੀ ਵੀ ਸਾਰੇ ਜਾਇਦਾਦਾਂ, ਉਹਨਾਂ ਦੇ ਘਰ, ਜ਼ਮੀਨ ਜਾਇਦਾਦਾਂ ਸਾਰਾ ਕੁਝ ਹੀ ਕੁਰਕ ਕਰਕੇ ਸਰਕਾਰੀ ਖਜ਼ਾਨੇ ਚੋਂ ਉਹਨਾਂ ਦਿੱਤਾ ਜਾਊਗਾ। ਮੈਂ ਤੁਹਾਨੂੰ ਇੰਨਾ ਚਾਹੀਦਾ ਦੱਸਣਾ ਚਾਹੁੰਦਾ, ਤੁਹਾਡੇ ਕੋਲੇ ਤਗੜਾ ਮੁੱਖ ਮੰਤਰੀ ਚਾਹੀਦਾ ਹੈ। ਆਹ ਤਾਂ ਮਾਮੂਲੀ ਚੀਜ਼ਾਂ ਨੇ, ਇੱਕ ਮਿੰਟ 'ਚ ਭੱਜ ਜਾਣਗੇ ਸਾਰੇ, ਇੱਕ ਰਹਿਣਾ ਨਹੀਂ ਕਿਸੇ ਨੇ। ਇਸ ਕਰਕੇ ਮੈਂ ਤੁਹਾਨੂੰ ਆਹੀ ਕਹਿਣਾ ਚਾਹੁੰਦਾ, ਪੰਜਾਬ ਨੂੰ ਬਚਾ ਲਓ। ਹੁਣ ਆਪਣੇ ਕੋਲੇ ਕੋਈ ਚਾਰਾ ਨਹੀਂ ਹੈ ਪੰਜਾਬ ਨੂੰ ਬਚਾਉਣ ਦੇ ਬਗੈਰ। ਤੇ ਪੰਜਾਬ ਕੱਲਾ ਤੁਹਾਡੀ ਖੇਤਰੀ ਪਾਰਟੀ, ਤੁਹਾਡੇ ਪੰਜਾਬ ਦੇ ਲੋਕ ਆਪਣੇ ਸੂਬੇ ਨੂੰ ਬਚਾ ਸਕਦੇ, ਜਿਨ੍ਹਾਂ ਦੇ ਦਿਲ ਵਿੱਚ ਦਰਦ ਹੈ, ਜਿਨ੍ਹਾਂ ਦੇ ਖੂਨ ਵਿੱਚ ਦਰਦ ਹੈ, ਜਿਨ੍ਹਾਂ ਦਾ ਇਰਾਦਾ ਪੱਕਾ ਹੈ ਕਿ ਪੰਜਾਬ ਆਪਣਾ ਘਰ ਹੈ। ਤੇ ਇਸ ਲਈ ਮੈਂ ਤੁਹਾਨੂੰ ਇੰਨਾ ਵਾਅਦਾ ਕਰਦਾ, 5 ਸਾਲ ਮੈਨੂੰ ਦੇ ਦਿਓ, ਤੁਸੀਂ ਦੇਖੋਗੇ ਕਿੱਥੇ ਨਾ ਕਿੱਥੇ ਪੰਜਾਬ ਪਹੁੰਚਾ ਕੇ ਦਊਂਗਾ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਮਾਨ ਸਾਹਿਬ ਨਾਲ ਮੇਰਾ ਬੜਾ ਪਿਆਰਾ ਪਿਆਰ ਹੈ। ਇਹਨਾਂ ਦੇ ਬਾਪੂ ਜੀ ਕਿੱਥੇ ਹੈ? ਘਰੇ ਚਲੇ ਗਏ। ਬਾਪੂ ਜੀ ਜਿੰਨੇ ਮੇਰੇ ਇਲੈਕਸ਼ਨ ਲੜਦਾ ਹੁੰਦਾ ਸੀ ਸ਼ੁਰੂ ਤੋਂ, ਬਾਪੂ ਜੀ ਇਹਨਾਂ ਦੇ ਮੇਰੇ ਕੋਲੇ ਮੇਰੇ ਪਿੰਡ ਸੰਭਾਲਦੇ ਹੁੰਦੇ ਸੀ, ਸਾਡੇ ਫਰੀਦਕੋਟ ਹੋਏ, ਮੁਕਤਸਰ ਹੋਏ। ਮੇਰਾ ਇਹਨਾਂ ਦਾ ਪਰਿਵਾਰ ਵਾਂਗੂ ਹੈ। ਤੇ ਮੈਂ ਤੁਹਾਨੂੰ ਕਹਿੰਦਾ ਕਾਦੀਆਂ ਵਾਲਿਓ, ਕਾਦੀਆਂ ਦਾ ਐਮਐਲਏ ਬਣਾਓ। ਆ ਚੰਡੀਗੜ੍ਹ ਦਿੱਲੀ ਵਾਲਿਆਂ ਨੂੰ ਕੱਢੋ ਇੱਥੋਂ। ਆ ਸਾਰੇ ਜਿੰਨੇ ਬਾਜੇ ਬੁਜਵੇ ਆ, ਆ ਸਾਰੇ ਰਹਿੰਦੇ ਦਿੱਲੀ ਹੈ, ਉਹਨਾਂ ਨੂੰ ਨਾ ਪਰਵਾਹ ਨਾ ਫਿਕਰ ਹੈ ਤੁਹਾਡੀ। ਤੇ ਮੈਂ ਮਾਨ ਸਾਹਿਬ ਨਾਲ ਸਾਡਾ ਮੇਰਾ ਇਹ ਜਿਹਾ ਰਿਸ਼ਤਾ, ਮੈਨੂੰ ਕਿਸੇ ਚੀਜ਼ 'ਚ ਨਾ ਨਹੀਂ ਕਰ ਸਕਦਾ। ਇਸ ਕਰਕੇ ਬਣਾ ਦਿਓ ਅਕਾਲੀ ਦਲ ਦੀ ਸਰਕਾਰ, ਝੂਲਣ ਲਾ ਦਿਓ ਪੰਥ ਦਾ ਝੰਡਾ, ਤੇ ਤੁਸੀਂ ਦੇਖਿਓ ਕਿਵੇਂ ਨਾ ਕਿਵੇਂ ਕਾਦੀਆਂ ਨੂੰ ਅੱਗੇ ਲੈ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।